ਔਰੰਗਜ਼ੇਬ ਚੂੰਕਿ ਸ਼ਰਈ ਬੰਦਾ ਸੀ, ਉਹਨੇ ਗਾਣ ਤੇ ਪਾਬੰਦੀ ਲਾ ਦਿੱਤੀ। ਜਿਹੜਾ ਗਾਵੇ ਉਹਨੂੰ ਪਕੜ ਕੇ ਲਿਆਓ, ਇੱਕ ਸਾਲ ਜੇਲ੍ਹ ਦੇ ਅੰਦਰ ਪਾਓ। ਦਿੱਲੀ ਵਿੱਚ ਰਾਗੀਆਂ ਨੇ ਜੋ ਗਾਇਨ ਕਰਦੇ ਸਨ, ਰਾਗ ਦਾ ਜਨਾਜ਼ਾ ਬਣਾ ਕੇ ਨਾ ਤੇ ਲਾਲ ਕਿਲੇ ਦੇ ਕੋਲੋਂ ਸ਼ਾਮੀ ਕੱਢਿਆ, ਕਿਉਂਕਿ ਸ਼ਾਮ ਨੂੰ ਉੱਪਰ ਔਰੰਗਜ਼ੇਬ ਟਹਿਲਦਾ ਸੀ ਤਾਂ ਕਿ ਉਹ ਦੇਖੇ। ਬਹੁਤ ਵੱਡੀ ਭੀੜ ਰਾਗ ਦੇ ਜਨਾਜ਼ੇ ਨਾਲ, ਉੱਪਰ ਔਰੰਗਜ਼ੇਬ ਟਹਿਲ ਰਿਹਾ। ਪੁੱਛਦਾ, ਕੌਣ ਮਰ ਗਿਆ? ਸਾਰਾ ਦਿੱਲੀ ਇਕੱਠਾ ਹੋ ਗਿਆ, ਕੌਣ ਮਰਿਆ? ਸਾਨੂੰ ਪਤਾ ਹੀ ਨਹੀਂ ਕੌਣ ਮਰਿਆ। ਸਾਰੇ ਕਹਿਣ ਲੱਗੇ, ਜਹਾਂ ਪਨਾਹ ਰਾਗ ਮਰ ਗਿਆ। ਬਾਦਸ਼ਾਹ ਨੂੰ ਪਤਾ ਚੱਲ ਗਿਆ ਇਹ ਤੇ ਮੇਰੇ ਤੇ ਕਟਾਕਸ਼ ਹੈ। ਕਹਿੰਦਾ ਠੀਕ ਹੈ, ਜੇ ਮਰ ਗਿਆ ਤੇ ਇਸ ਕਮਬਖਤ ਨੂੰ ਜਮਨਾ ਦੇ ਕਿਨਾਰੇ ਇਤਨਾ ਗਹਿਰਾ ਦਫਨ ਕਰਨਾ, ਮੁੜ ਕੇ ਫਿਰ ਨਾ ਨਿਕਲੇ, ਇਹਦੀ ਗਹਿਰੀ ਕਬਰ ਬਣਾਉਣਾ। ਮਾੜਾ ਮੋਟਾ ਜੋ ਇਸ ਇਸ਼ਾਰੇ ਨਾਲ ਬਾਦਸ਼ਾਹ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਰਾਗੀਆਂ ਦੇ ਮਨ ਤੇ ਪਾਣੀ ਫਿਰ ਗਿਆ। ਬਈ ਤੇ ਇਤਨੀ ਸਖਤੀ ਨਾਲ ਕਹਿੰਦਾ ਪਿਆ, ਇਤਨਾ ਗਹਿਰਾ ਦਫਨ ਕਰਨਾ, ਇਹ ਕਮਬਖਤ ਫਿਰ ਨਾ ਨਿਕਲੇ। ਦੂਜੇ ਦਿਨ ਮੌਸਮੇ ਬਹਾਰ ਸੀ, ਅੰਬ ਦੇ ਦਰਖਤ ਦੇ ਥੱਲੇ ਬੈਠਾ ਖੁੱਲੇ ਵਿਹੜੇ 'ਚ ਔਰੰਗਜ਼ੇਬ, ਨਾਲ ਬੱਚੀ ਜ਼ੇਬੁਲ ਨਸਾ ਬੈਠੀ, ਤੇ ਬੂਟੇ ਨੂੰ, ਅੰਬ ਦੇ ਦਰਖਤ ਨੂੰ ਬੋਰ ਆਈ ਵੀ ਜੋ ਹੈ ਫੁੱਲ ਜਿਹੜੇ ਲੱਗਦੇ ਨੇ। ਇਹਨਾਂ ਤਿੰਨ ਮਹੀਨਿਆਂ 'ਚ ਫਿਰ ਕੋਇਲ ਦੀ ਆਵਾਜ਼ ਹਿੰਦੁਸਤਾਨ ਦੇ ਸੁਣਾਈ ਦਿੰਦੀ ਹੈ। ਕਹਿੰਦੇ ਨੇ ਕੋਈ ਪਹਾੜੀ ਪਰਿੰਦਾ ਹੈ, ਅੱਗੇ ਪਿੱਛੇ ਨੌ ਮਹੀਨੇ ਇਹਦੀ ਆਵਾਜ਼ ਸੁਣਨ ਨੂੰ ਨਹੀਂ ਮਿਲਦੀ। ਜਿਨ੍ਹਾਂ ਦਿਨਾਂ 'ਚ ਦਰਖਤਾਂ ਨੂੰ ਅੰਬ ਲੱਗਦੇ ਨੇ, ਬੋਰ ਲੱਗਦੀ ਹੈ, ਉਦੋਂ ਇਹ ਬੋਲਦੀ ਹੈ ਕੋਇਲ, ਬੜੀ ਮਧੁਰ, ਬਹੁਤ ਮਿੱਠੀ ਆਵਾਜ਼। ਉੱਪਰ ਕੋਇਲ ਬੋਲ ਰਹੀ ਸੀ, ਉਹਨੂੰ ਜ਼ੇਬੁਲ ਨਸਾ ਮੁਖਾਤਬ ਕਰਦੀ ਏ, ਦਮ ਦਰ ਗਲੂ ਐ ਫਰਦੇ ਕੁਸ਼ ਐ ਅੰਦਲੀਬ ਨਾਦਾਂ, ਨਾਜ਼ੁਕ ਮਿਜ਼ਾਜ ਸ਼ਾਹਾਂ ਤਾਬੇ ਸੁਖਨ ਨਦਾਰਦ। ਐ ਕੋਇਲ, ਬਾਦਸ਼ਾਹਾਂ ਦਾ ਮਿਜ਼ਾਜ ਬੜਾ ਨਾਜ਼ੁਕ ਹੁੰਦਾ ਹੈ, ਇਹ ਸੰਗੀਤ ਨਹੀਂ ਸੁਣ ਸਕਦੇ। ਬੰਦਿਆਂ ਦਾ ਗਾਵਣਾ ਮੇਰੇ ਅੱਬਾ ਨੇ ਬੰਦ ਕਰ ਦਿੱਤਾ ਹੈ, ਤੇਰਾ ਗਾਣਾ ਵੀ ਬੰਦ ਕਰ ਦੇਗਾ, ਤੂੰ ਚੁੱਪ ਕਰ। ਚੋਟ ਕੀਤੀ ਪਿਓ ਤੇ। ਤੇ ਔਰੰਗਜ਼ੇਬ ਨੂੰ ਵੀ ਖਿਆਲ ਆਇਆ, ਬੰਦਿਆਂ ਦਾ ਗਾਣਾ ਤੇ ਮੈਂ ਬੰਦ ਕੀਤਾ, ਹੁਣ ਕੋਇਲ ਦਾ ਗਾਣਾ ਕਿੱਥੋਂ ਬੰਦ ਕਰਾਂ? ਜ਼ੇਬੁਲ ਨਸਾ ਸਮਝਾਂਦੀ ਏ, ਅੱਬਾ ਹਜ਼ੂਰ, ਪਵਨ ਦੀ ਛਾਂ ਛਾਂ ਦੇ ਚ ਰਾਗ ਹੈ, ਬਦਲਾਂ ਦੀ ਗਰਜਨ ਦੇ ਸੰਗੀਤ ਹੈ।
ਪੰਛੀਆਂ ਦੀ ਚਹਿਚਹਾੜ ਦੇ ਵਿੱਚ ਸੰਗੀਤ ਹੈ, ਰਾਗ ਹੈ। ਐ ਅੱਬਾ, ਜੇ ਸੱਚ ਪੁੱਛੇ ਖੁਦਾ ਵੀ ਰਾਗ ਹੈ, ਸੰਗੀਤ ਹੈ, ਗੀਤ ਹੈ। ਇਸ ਢੰਗ ਨਾਲ ਸਮਝਾਇਆ। ਸ਼ਾਇਰੀ ਉਸਦੇ ਰੋਮ ਰੋਮ ਦੇ ਚੋਂ ਨਿਕਲਦੀ ਸੀ, ਗੀਤ ਸੰਗੀਤ ਜ਼ੇਬੁਲ ਨਿਸਾ ਦੇ ਰੋਮ ਰੋਮ ਦੇ ਚੋਂ ਨਿਕਲਦਾ ਸੀ। ਇਤਨੀ ਸਿਆਣੀ, ਇਤਨੀ ਗਹਿਰਾਈ ਚ ਜ਼ਿੰਦਗੀ ਬਤੀਤ ਕਰਨ ਵਾਲੀ। ਉਹ ਸ਼ੀਸ਼ਾ ਜਦ ਇਹਦੇ ਮਹਿਲ ਵਿੱਚ ਲਗਾ ਦਿੱਤਾ, ਕੁਰਾਨ ਦੀ ਤਲਾਵਤ ਕਰਕੇ, ਕੁਰਾਨ ਦੀ ਪੋਥੀ ਬੰਦ ਕਰਕੇ ਜਦ ਰੱਖਣ ਵਾਸਤੇ ਜਾਲੇ ਦੇ ਕੋਲ ਗਈ, ਉੱਥੇ ਸ਼ੀਸ਼ਾ, ਸ਼ੀਸ਼ੇ ਦੇ ਸਾਹਮਣੇ ਖੜੀ ਹੋ ਗਈ। ਅੱਜ ਪਹਿਲੀ ਦਫਾ ਗੌਰ ਨਾਲ ਇਸ ਨੇ ਆਪਣੇ ਆਪ ਨੂੰ ਦੇਖਿਆ। ਮਨੋਚਿੰਤਕ ਐਸਾ ਕਹਿੰਦੇ ਨੇ, ਕਦੀ ਕਦਾਈ ਕਿਸੇ ਮਨੁੱਖ ਤੇ ਐਸਾ ਹੋ ਜਾਂਦਾ ਹੈ, ਆਪਣੇ ਰੂਪ ਤੇ ਆਪ ਹੀ ਮੋਹਿਤ ਹੋ ਜਾਂਦਾ ਹੈ। ਆਪਣੇ ਆਪ ਨੂੰ ਵੇਖ ਕੇ ਮੋਹਿਤ ਹੋ ਗਈ ਔਰ ਪਹਿਲੀ ਦਫਾ ਇਤਨੀ ਗਹਿਰਾਈ ਨਾਲ ਉਸਨੇ ਦੇਖਿਆ। ਕਾਫੀ ਦੇਰ ਤੱਕ ਦੇਖਦੀ ਰਹੀ। ਫਿਰ ਹੁਣ ਕੀ ਇਹ ਰੋਜ਼ ਦਾ ਨਿਯਮ ਬਣ ਗਿਆ, ਬਾਰ-ਬਾਰ ਸ਼ੀਸ਼ੇ ਦੇ ਅੱਗੋਂ ਖੜੇ ਹੋਣਾ। ਕਈ ਕਈ ਦਿਨ ਕੁਰਾਨ ਦੀ ਤਲਾਵਤ ਵੀ ਨਹੀਂ ਆਉਂਦੀ ਸੀ, ਕਈ ਦਫਾ ਨਮਾਜ਼ ਵੀ ਖੁੰਝ ਜਾਂਦੀ ਸੀ, ਅਸਰ ਦੀ, ਜ਼ੋਹਰ ਦੀ ਨਮਾਜ਼ ਵੀ ਖੁੰਝ ਜਾਂਦੀ ਸੀ। ਸ਼ੀਸ਼ੇ ਦੇ ਅੱਗੋਂ ਖੜੀ ਰਹਿ ਜਾਂਦੀ ਸੀ, ਵਿਚਾਰਾਂ ਦੀ ਦੁਨੀਆ 'ਚ ਖੋਈ ਖੋਈ। ਇੱਕ ਦਿਨ ਬਾਹਰ ਬਗੀਚੇ 'ਚ ਬੈਠੀ, ਖਾਦਮਾ ਨੂੰ ਆਵਾਜ਼ ਮਾਰੀ, ਨੌਕਰਾਣੀ ਨੂੰ, ਉਹ ਜਿਹੜਾ ਚੀਨ ਤੋਂ ਆਇਨਾ ਆਇਆ ਇੱਥੇ ਲੈ ਕੇ ਆ, ਚੁੱਕ ਕੇ ਲਿਆ। ਮੈਂ ਇਸ ਬਗੀਚੇ 'ਚ ਫੁੱਲਾਂ ਦੇ ਸਾਹਮਣੇ ਆਪਣਾ ਚਿਹਰਾ ਦੇਖਣਾ ਹੈ, ਇਹ ਫੁੱਲ ਖੂਬਸੂਰਤ ਨੇ ਕਿ ਮੈਂ ਨਿਰਣਾ ਕਰਨਾ, ਮੈਂ ਲੈ ਕੇ ਆ। ਨੌਕਰਾਣੀ ਵਿਚਾਰੀ ਭੱਜੀ ਹੋਈ ਗਈ। ਸ਼ੀਸ਼ਾ ਜ਼ਰਾ ਵਜ਼ਨੀ ਸੀ, ਚੁੱਕ ਤੇ ਲਿਆ, ਚੱਲਣ ਲੱਗੀ, ਪੈਰ ਫਿਸਲ ਗਏ। ਸੰਗੇ ਮਰਮਰ ਦੇ ਫਰਸ਼ ਤੇ ਉਹ ਆਇਨਾ ਗਿਰ ਕੇ ਚਿਕਨਾ ਚੂਰ ਹੋ ਗਿਆ। ਬਾਹਰ ਜਦ ਆਈ, ਮਹਿਲਾਂ ਚੋਂ ਬਾਹਰ ਨੇੜੇ ਪਹੁੰਚੀ, ਖਾਲੀ ਹੱਥ। ਅੱਜ ਪਹਿਲੀ ਦਫਾ ਉੱਚੀ ਬੋਲੀ ਏ, ਜ਼ੈਬੁਲ ਨਸਾ ਕਦੀ ਨਹੀਂ ਬੋਲੀ ਸੀ। ਆਇਨਾ ਕੁਜਾਸਤ, ਬੜਾ ਉੱਚਾ ਬੋਲੀ ਨੌਕਰਾਣੀ ਨੂੰ, ਸ਼ੀਸ਼ਾ ਕਿੱਥੇ ਹੈ? ਤੈਨੂੰ ਸ਼ੀਸ਼ਾ ਲਿਆਉਣ ਵਾਸਤੇ ਕਿਹਾ ਸੀ। ਆਇਨਾ ਕੁਜਾਸਤ।
ਹੱਥ ਜੋੜ ਕੇ ਉਹ ਕਹਿੰਦੀ ਕੰਬਦੀ ਹੋਈ, ਅਜ਼ ਕਜ਼ਾ ਆਈਨਾ ਚੀਨੀ ਸ਼ਿਕਸਤ। ਸ਼ਹਿਜ਼ਾਦੀ ਸਾਹਿਬਾ, ਮੇਰੀ ਮੌਤ ਆਈ ਹੈ। ਉਹ ਚੀਨ ਦਾ ਜਿਹੜਾ ਕੀਮਤੀ ਆਈਨਾ ਸੀ ਨਾ, ਮੇਰੇ ਕੋਲ ਟੁੱਟ ਗਿਆ, ਰੇਜ਼ੇ ਰੇਜ਼ੇ ਹੋ ਗਿਆ। ਹੁਣ ਉਹ ਕਵਿਤਰੀ ਸੀ, ਉਹਨੇ ਜਦ ਨੌਕਰਾਣੀ ਦੇ ਮੂੰਹੇ ਮਿਸਰਾ ਸੁਣਿਆ, ਅਜ਼ ਕਜ਼ਾ ਆਈਨਾ ਚੀਨੀ ਸ਼ਿਕਸਤ, ਮੇਰੀ ਮੌਤ ਆਈ ਹੈ, ਮੇਰੀ ਸ਼ਾਮਤ ਆਈ ਹੈ, ਸ਼ਾਦੀ ਸ਼ਹਿਜ਼ਾਦੀ ਸਾਹਿਬਾ, ਗਲਤੀ ਹੋ ਗਈ, ਮੇਰਾ ਮੇਰਾ ਪੈਰ ਫਿਸਲ ਗਿਆ, ਚੋਟ ਵੀ ਲੱਗ ਗਈ ਮੈਨੂੰ, ਕੋਸ਼ਿਸ਼ ਕੀਤੀ ਸ਼ੀਸ਼ਾ ਬਚਾਉਣ ਦੀ, ਨਹੀਂ ਬਚਿਆ, ਟੁੱਟ ਗਿਆ, ਰੇਜ਼ੇ ਰੇਜ਼ੇ ਹੋ ਗਏ। ਅਜ਼ ਕਜ਼ਾ ਆਈਨਾ ਚੀਨੀ ਸ਼ਿਕਸਤ। ਉਹ ਬੋਲ ਪਈ, ਖੂਬ ਸ਼ੁਦ ਸਾਮਾਨ ਖੁਦ ਬੀਨੀ ਸ਼ਿਕਸਤ। ਚੰਗਾ ਹੋਇਆ ਆਪਣੇ ਆਪ ਨੂੰ ਵੇਖਣ ਦਾ ਸਮਾਨ ਟੁੱਟ ਗਿਆ, ਕਈ ਦਿਨ ਹੋ ਗਏ ਮੈਂ ਆਪਣਾ ਮਨ ਵੇਖਿਆ ਹੀ ਨਹੀਂ ਸੀ, ਭੁੱਲ ਗਈ ਸੀ ਇਸ ਤਨ ਦੇ ਵਿੱਚ, ਭੁੱਲ ਗਈ ਚਿਹਰੇ 'ਚ, ਮੈਂ ਤੇ ਆਪਣਾ ਮਨ ਵੇਖਿਆ ਹੀ ਨਹੀਂ ਸੀ। ਕਹਿੰਦੇ ਨੇ ਹੀਰੇ ਦੀ ਅੰਗੂਠੀ ਪਹਿਨੀ ਹੋਈ ਸੀ, ਉਤਾਰੀ, ਨੌਕਰਾਣੀ ਨੂੰ ਪਵਾ ਦਿੱਤੀ, ਲੈ ਤੇਰਾ ਇਨਾਮ, ਚੰਗਾ ਕੀਤਾ ਟੁੱਟ ਗਿਆ, ਇਹ ਪਹਿਲੇ ਹੀ ਟੁੱਟ ਜਾਂਦਾ ਤੇ ਚੰਗਾ ਸੀ, ਐਨੇ ਦਿਨ ਖਾਮਖਾਹ ਮੈਂ ਉਲਝੀ ਰਹਿ ਗਈ, ਆਪਣੇ ਮਨ ਨੂੰ ਨਹੀਂ ਦੇਖਿਆ। ਇਸ ਦਾ ਮਤਲਬ ਹੈ ਅੰਤਰਮੁਖੀ ਸੀ, ਮਨ ਨੂੰ ਵੇਖਣ ਵਾਲੀ ਸੀ। ਮਹਾਰਾਜ ਕਹਿੰਦੇ ਨੇ, ਬ੍ਰਹਮਾ ਬਿਸ਼ਨ ਨਾਰਦ ਮੁਨ ਸੇਖਾ, ਤਿਨ ਵੀ ਤਨ ਮੈਂ ਮਨ ਨਹੀਂ ਪੇਖਾ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਧਰਮ ਦੀ ਸਾਧਨਾ, ਮਨ ਦੀ ਸਾਧਨਾ, ਪਹਿਲੀ ਸਾਧਨਾ ਹੈ ਮਨ ਨੂੰ ਵੇਖਣਾ, ਗਹਿਰਾਈ ਨਾਲ ਮਨ ਨੂੰ ਵੇਖਣਾ। ਦੂਸਰੀ ਸਾਧਨਾ ਹੈ ਮਨ ਨੂੰ ਸਰੋਤਾ ਬਣਾਉਣਾ, ਸੁਣੇ ਸੁਣੇ ਕੀ ਸੁਣੇ? ਵਾਹਿਗੁਰੂ ਵਾਹਿਗੁਰੂ ਜੋ ਜ਼ਬਾਨ ਉਚਾਰਨ ਕਰੇ, ਮਨ ਸੁਣੇ। ਸਰਵਨਨ ਗੋਬਿੰਦ ਗੁਣ ਸੁਣੋ ਔਰ ਗਾਓ ਰਸਨਾ ਗੀਤ। ਜ਼ਬਾਨ ਬੋਲਦੀ ਉਦੋਂ ਮਨ ਵੀ ਬੋਲਦਾ, ਮਨ ਨਹੀਂ ਸੁਣਦਾ, ਦੋਵੇਂ ਹੀ ਬੋਲਦੇ ਨੇ। ਜ਼ਬਾਨ ਵਾਹਿਗੁਰੂ ਵਾਹਿਗੁਰੂ ਬੋਲ ਰਹੀ ਹੈ, ਮਨ ਕੁਝ ਹੋਰ ਬੋਲ ਰਿਹਾ, ਹੁਣ ਕੌਣ ਸੁਣੇ? ਤੋ ਹਰ ਬੰਦੇ ਦੀ ਕੋਸ਼ਿਸ਼ ਹੁੰਦੀ ਹੈ ਦੂਜਾ ਸੁਣੇ। ਪੰਜਾਬ ਦੇ ਵਿੱਚ ਮੈਂ ਦੇਖ ਕੇ ਦੰਗ ਰਹਿ ਜਾਂਦਾ, ਛੋਟਾ ਜਿਹਾ ਗੁਰਦੁਆਰਾ, ਉੱਪਰ ਦਸ ਹੌਰਨ ਲਾਏ ਹੁੰਦੇ ਨੇ, ਸਾਰੇ ਪਿੰਡ ਨੂੰ ਵਕਤ ਪਾਇਆ ਹੁੰਦਾ। ਉਹਨਾਂ ਨੂੰ ਪੁੱਛੋ ਵੀ ਅੰਦਰ ਸੁਣਨ ਵਾਲਾ ਤੇ ਇੱਕ ਵੀ ਨਹੀਂ। ਕਹਿੰਦਾ ਸਾਰਾ ਪਿੰਡ ਸੁਣੇ। ਮੈਂ ਕਿਹਾ ਤੂੰ ਹੀ ਨਹੀਂ ਸੁਣਿਆ ਤੇ ਪਿੰਡ ਕੀ ਖਾਕ ਸੁਣੇਗਾ? ਕੌਣ ਸੁਣਦਾ ਹੈ? ਕੋਈ ਨਹੀਂ ਸੁਣਦਾ। ਮੈਂ ਉਹ ਦਿਨ ਵੀ ਅਰਜ਼ ਕੀਤੀ ਸੀ, ਲੋਕੀ ਸ਼ੌਕੀਆ ਤੌਰ ਤੇ ਆਪਣੇ ਘਰ ਵੀ ਅਖੰਡ ਪਾਠ ਰਖਾ ਲੈਂਦੇ ਨੇ, ਪਰ ਜਿਸ ਕਮਰੇ 'ਚ ਅਖੰਡ ਪਾਠ ਰਖਾਉਂਦੇ ਨੇ ਉੱਥੇ ਵੜਨਾ ਭੁੱਲ ਜਾਂਦੇ ਨੇ, ਕਿਤੇ ਸੁਣਨਾ ਨਾ ਪੈ ਜਾਏ। ਕੌਣ ਸੁਣਦਾ?
ਸੁਣਨਾ ਬਹੁਤ ਕਠਿਨ ਹੈ। ਮਨ ਸਰੋਤਾ ਨਹੀਂ ਬਣਦਾ, ਮਨ ਵਕਤਾ। ਸੁਰਤ ਦੇ ਅਰਥ ਨੇ ਸਰੋਤਾ ਹੋਣਾ, ਸੁਣਨਾ, ਸਰਵਨ ਤੋਂ ਬਣਿਆ, ਕੰਨਾਂ ਤੋਂ ਬਣਿਆ। ਫਿਰ ਸੁਰਤ ਦੇ ਤਿੰਨ ਅਰਥ ਨੇ: ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਤੇ ਸਰੋਤਾ ਹੈ, ਸੁਰਤ ਦੇ ਚ ਹੈ, ਸੁਣ ਰਿਹਾ ਹੈ। ਤੇ ਜੇ ਸੁਰਤ ਦੇ ਚ ਹੈ ਤੇ ਸੁਰਤ ਆ ਜਾਏਗੀ, ਸਮਝ ਆ ਜਾਏਗੀ। ਸੁਰਤ ਆ ਜਾਏਗੀ ਤਾਂ ਫਿਰ ਸੁਰਤ ਜੁੜ ਜਾਏਗੀ, ਧਿਆਨ ਜੁੜ ਜਾਏਗਾ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ ਧਰਮ ਦੀ ਸਾਧਨਾ ਹੈ। ਮਨ ਨੂੰ ਸਰੋਤਾ ਬਣਾਉਣਾ, ਸੁਣੇ। ਪਹਿਲੇ ਹੀ ਸਾਧਨਾ ਹੈ ਮਨ ਨੂੰ ਵੇਖਣਾ। ਕਹਿੰਦੇ ਨੇ ਮੁਸ਼ਾਇਰਾ ਹੈਦਰਾਬਾਦ ਵਿੱਚ ਉੱਥੋਂ ਦੇ ਨਿਜ਼ਾਮ ਨੇ ਰੱਖਿਆ, ਵੱਡੇ ਵੱਡੇ ਸ਼ਾਇਰ ਬੁਲਾਏ। ਉਸ ਜ਼ਮਾਨੇ ਦਾ ਨਾਮਵਰ ਸ਼ਾਇਰ ਜੋ ਬਹੁਤ ਮੁਫਲਿਸ ਸੀ, ਅਤਿਅੰਤ ਗਰੀਬ ਸੀ, ਗਾਲਿਬ, ਉਹਨੂੰ ਵੀ ਬੁਲਾਇਆ। ਉਹਦਾ ਨਾਮ ਬੜਾ ਸੀ ਪਰ ਆਰਥਿਕ ਤੌਰ ਤੇ ਤੰਗ ਬੜਾ ਸੀ। ਨਵਾਬ ਰਾਮਪੁਰ ਨੇ ਕਾਸਦ ਦੇ ਰਾਹੀਂ, ਉਹਨਾਂ ਦਿਨਾਂ 'ਚ ਕਾਸਦ ਚਿੱਠੀ ਲੈ ਜਾਂਦੇ ਸਨ, ਕਾਸਦ ਦੇ ਰਾਹੀਂ ਚਿੱਠੀ ਭੇਜੀ ਵੀ ਗਾਲਿਬ, ਤੇਰੇ ਹਾਲਾਤ ਠੀਕ ਨਹੀਂ, ਮੈਂ ਸੁਣਿਆ ਤੂੰ ਇੱਥੇ ਮੇਰੇ ਕੋਲ ਆ, ਮੈਂ ਤੇਰੀਆਂ ਸਾਰੀਆਂ ਪੂਰਤੀਆਂ ਕਰ ਦਿਆਂਗਾ ਔਰ ਅੱਛਾ ਮਕਾਨ ਤੈਨੂੰ ਰਹਿਣ ਨੂੰ ਦਿਆਂਗਾ। ਪਤਾ ਹੈ ਕਾਸਦ ਚਿੱਠੀ ਲੈ ਕੇ ਗਿਆ ਤੇ ਚਿੱਠੀ ਦੇ ਥੱਲੇ ਇਸਨੇ ਸ਼ੇਰ ਲਿਖ ਦਿੱਤਾ। ਕਾਸਦ ਨੂੰ ਕਹਿੰਦਾ ਜਾ ਕੇ ਨਵਾਬ ਨੂੰ ਦੇ ਦੇ। ਸ਼ੇਰ ਸੀ ਇਹ: खुददार हूं क्यों चल के आऊं दर अहले करम तक, खेती कभी खुद चल के घटा तक नहीं जाती। ਕਦੀ ਜ਼ਮੀਨਾਂ ਬਦਲਾਂ ਕੋਲ ਗਈਆਂ ਨੇ? ਜੇ ਤੂੰ ਆਪਣੇ ਆਪ ਨੂੰ ਬੱਦਲ ਕਹਿਣਾ ਤੇ ਆ ਕੇ ਬਰਸ ਜਾ। ਧਰਤੀ ਨਹੀਂ ਜਾਂਦੀ ਹੁੰਦੀ, ਜ਼ਮੀਨ ਨਹੀਂ ਜਾਂਦੀ ਹੁੰਦੀ। ਨਹੀਂ ਗਿਆ। ਨਵਾਬ ਰਾਮਪੁਰ ਨੇ ਆਪਣੀ ਤੋਹੀਨ ਸਮਝੀ, ਮੈਂ ਕਾਸਦ ਦੇ ਰਾਹੀਂ ਚਿੱਠੀ ਭੇਜੀ, ਸੰਦੇਸ਼ਾ ਭੇਜਿਆ, ਮੇਰੇ ਸੰਦੇਸ਼ੇ ਤੇ ਲੋਕੀ ਜਾਨ ਦੇਣ ਨੂੰ ਤਿਆਰ ਹੁੰਦੇ ਨੇ, ਨੇ ਠੋਕਰ ਮਾਰ ਦਿੱਤੀ। ਇਸ ਅਣਖਪਣ ਕਰਕੇ ਇਹ ਪਿੱਛੇ ਰਹਿ ਗਿਆ ਸੀ ਆਰਥਿਕ ਤੌਰ ਤੇ, ਔਰ ਕੁਝ ਲੋਕ ਇਹਨੂੰ ਫਿਰ ਮੁਸ਼ਾਇਰਿਆਂ 'ਚ ਨਹੀਂ ਬੁਲਾਉਂਦੇ ਸਨ। ਨਿਜ਼ਾਮ ਹੈਦਰਾਬਾਦ ਨੇ ਕਿਧਰੇ ਦੀਆਂ ਇੱਕ ਦੋ ਨਜ਼ਮਾਂ ਸੁਣ ਕੇ ਕਿਸੇ ਕੋਲੋਂ ਬੁਲਾਇਆ। ਔਰ ਇਹ ਵੀ ਅਰਜ਼ ਕਰਾਂ, ਚਲੋ ਹੁਣ ਸਮਾਂ ਤਾਂ ਹੋ ਗਿਆ, ਹਾਲਾਤ ਥੋੜੇ ਜਿਹੀਆਂ ਇਹ ਵੀ ਬਿਆਨ ਕਰਦੇ ਹਾਂ। ਜਿੱਥੇ ਮੁਸ਼ਾਇਰਾ ਸੀ ਇਹਨੂੰ ਅੰਦਰ ਨਹੀਂ ਜਾਣ ਦਿੱਤਾ। ਸਲਵਾਰ ਪਾਟੀ ਹੋਈ ਸੀ, ਟੋਪੀ ਜਿਹੜੀ ਸਿਰ ਤੇ ਸੀ ਕਈ ਥਾਂ ਤੋਂ ਗੰਢੀ ਹੋਈ ਸੀ।
ਕੁਰਤਾ ਵੀ ਠੀਕ ਨਹੀਂ ਸੀ, ਜਾਕਟ ਪਹਿਨੀ ਹੋਈ ਸੀ ਜੋ ਇਸਲਾਮੀ ਢੰਗ ਨਾਲ ਪਹਿਨਦੇ ਨੇ, ਉਹ ਵੀ ਕਈ ਥਾਂ ਤੋਂ ਟਾਕੀਆਂ ਲੱਗੀ ਹੋਈ। ਉਸਤਾਦ ਜ਼ੌਕ ਨੇ ਕਿਹਾ ਸੀ, ਮੈਂ ਚਾਰ ਪੰਜ ਸੂਟ ਲੈ ਆਇਆ, ਤੂੰ ਇੱਕ ਲੈ ਲੈ ਮੇਰੇ ਕੋਲ। ਕਹਿੰਦਾ ਨਹੀਂ, ਗਾਲਿਬ ਆਪਣੇ ਹੀ ਕੱਪੜਿਆਂ 'ਚ ਸੁਣਾਏਗਾ ਨਜ਼ਮ, ਗਾਲਿਬ ਜ਼ੌਕ ਦੇ ਕੱਪੜਿਆਂ 'ਚ ਨਹੀਂ। ਵਾਪਸ ਕਰ ਦਿੱਤਾ, ਅੰਦਰ ਨਹੀਂ ਜਾਣ ਦਿੱਤਾ ਮਹਿਲ ਦੇ ਸੰਤਰੀ ਨੇ, ਚੌਕੀਦਾਰ ਨੇ, ਸਿਕਿਉਰਿਟੀ ਗਾਰਡ ਨੇ। ਜਦੋਂ ਉਹਨੇ ਕਿਹਾ ਮੈਂ ਗਾਲਿਬ ਹਾਂ, ਉਹ ਸੰਤਰੀ ਕਹਿਣ ਲੱਗਾ ਤੇਰੇ ਜੈਸੇ ਗਾਲਿਬ ਸੈਂਕੜੇ ਆਉਂਦੇ ਨੇ ਰੋਜ਼, ਇੱਕ ਪਾਸੇ ਹੋ। ਬੜੀ ਗੁਸਤਾਖ ਭਰੀ ਆਵਾਜ਼ ਨਾਲ ਉਸ ਨੂੰ ਤੋਰ ਦਿੱਤਾ। ਰਿਹਾਇਸ਼ ਇੱਕੋ ਹੀ ਮੁਸਾਫਰਖਾਨੇ ਸੀ। ਜ਼ੌਕ ਕਹਿਣ ਲੱਗਾ ਆਏ ਨਹੀਂ? ਕਹਿਣ ਲੱਗੇ ਆਇਆ ਤਾਂ ਸੀ, ਵਾਪਸ ਕਰ ਦਿੱਤਾ ਗਾਲਿਬ ਨੂੰ। ਕਿਉਂ? ਗਾਲਿਬ ਨੂੰ ਕੋਈ ਪਹਿਚਾਣ ਨਹੀਂ ਸਕਿਆ ਤੇ ਕੱਪੜਿਆਂ ਦੀ ਪਹਿਚਾਣ ਉਹਨਾਂ ਨੂੰ ਹੈ ਸੀ, ਕੱਪੜੇ ਕਾਬਲੇ ਕਬੂਲ ਨਹੀਂ ਸਨ, ਆਪਾਂ ਵਾਪਸ ਆ ਗਏ। ਜ਼ੌਕ ਨੇ ਕਿਧਰੇ ਖੁਦਾ ਦਾ ਵਾਸਤਾ ਪਾਇਆ, ਮਿੱਤਰ ਸੀ, ਉਹਨੇ ਆਪਣੇ ਕੱਪੜੇ ਜ਼ਬਰਦਸਤੀ ਪਵਾਏ, ਦੂਜੇ ਦਿਨ ਆਪਣੇ ਨਾਲ ਲੈ ਕੇ ਗਿਆ। ਉਹ ਜਿਸ ਸੰਤਰੀ ਨੇ ਇੱਕ ਦਿਨ ਪਹਿਲੇ ਵਾਪਸ ਕਰ ਦਿੱਤਾ ਸੀ, ਅੱਜ ਉਹਨੂੰ ਸਲਾਮਾਂ ਪਿਆ ਕਰੇ। ਅੰਦਰ ਉਸਨੇ ਜੋ ਨਜ਼ਮ ਸੁਣਾਈ, ਨਿਜ਼ਾਮ ਹੈਦਰਾਬਾਦ ਜ਼ਾਰੋ ਜ਼ਾਰ ਰੋ ਪਿਆ ਸੀ। ਚਲੋ ਮੈਂ ਤੁਹਾਨੂੰ ਸੁਣਾ ਦਿਆਂ ਜਿਹੜੀ ਉਸਨੇ ਉਸ ਮੁਸ਼ਾਇਰੇ ਵਿੱਚ ਵਿਦਵਾਨਾਂ ਦੇ ਇਕੱਠ ਵਿੱਚ ਸੁਣਾਈ। गो ज़रा सी बात पर बरसों के याराने गए, गो ज़रा सी बात पर बरसों के याराने गए, पर इतना तो हुआ कि कुछ लोग पहचाने गए। यूं तो वो थे मेरी रगे जां से भी करीब। ਰਗੇ ਜਾਂ ਕਹਿੰਦੇ ਨੇ ਇਹ ਸ਼ਾਹ ਰਗ ਕੱਟ ਜਾਏ ਤੇ ਮਨੁੱਖ ਮਰ ਜਾਂਦਾ ਹੈ। यूं तो वो थे मेरी रगे जां से भी करीब, पर आंसुओं की धुंध में लेकिन न पहचाने गए। मैं इसे शोहरत कहूं या अपनी रुसवाई कहूं, मुझसे पहले उस गली में मेरे अफसाने गए। अब तलक यादों की खुशबू ज़हन में महफूज है, अब तलक यादों की खुशबू ज़हन में महफूज है, बारहा हम जिससे गुलजारों को महकाने गए।
वहशतें कुछ इस कदर अपना मुकद्दर हो गई। ਵਹਿਸ਼ਤੇਂ ਕੁਛ ਇਸ ਕਦਰ, ਇਸ ਦੇ ਦੀਵਾਨੇ ਗਾਲਿਬ ਦੇ ਡੇਢ ਸੌ ਟੀਕੇ ਹੋ ਚੁੱਕੇ ਨੇ ਪਾਕਿਸਤਾਨ, ਬੰਗਲਾਦੇਸ਼ ਤੇ ਭਾਰਤ ਵਿੱਚ। वहशतें कुछ इस कदर अपना मुकद्दर हो गई, हम जहां पहुंचे हमारे साथ वीराने गए। क्या कयामत है कि शबे खातर कुश्ता भी थे हम, क्या कयामत है कि शबे खातर कुश्ता भी थे हम, और सुबह जब आई तो मुजरिम हम ही गर्दाने गए। ਕਹਿੰਦਾ ਸਾਰੀ ਰਾਤ ਕੋਸ਼ਿਸ਼ ਕੀਤੀ ਕਿਸੇ ਦੀ ਜ਼ਿੰਦਗੀ 'ਚ ਉਜਾਲਾ ਹੋਵੇ, ਰਾਤ ਦੇ ਹਨੇਰੇ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ, ਚਾਨਣਾ ਹੋਵੇ, ਸਵੇਰ ਹੋਵੇ, ਤੇ ਜਦ ਉਹਦੀ ਜ਼ਿੰਦਗੀ ਸਵੇਰ ਹੋਈ ਤੇ ਕਸੂਰਵਾਰ ਅਸੀਂ, ਅਸੀਂ ਮੁਜਰਮ। ਨੇਕੀ ਦਾ ਬਦਲਾ ਨੇਕੀ ਨਾ ਮਿਲਿਆ। क्या कयामत है, शबे खातर कुश्ता भी थे हम, और सुबह जब आई तो मुजरिम हम ही गर्दाने गए। ਨਿਜ਼ਾਮ ਹੈਦਰਾਬਾਦ ਨੇ ਬੜਾ ਸਨਮਾਨ ਕੀਤਾ ਇਸ ਦਾ। ਦਸਤਰਖਾਨ ਤੇ ਬੈਠੇ ਨਾ ਜਦ ਰੋਟੀ ਖਾਣ ਵਾਸਤੇ, ਬਾਦਸ਼ਾਹ ਵੀ ਬੈਠਾ ਹੈ ਨਿਜ਼ਾਮ, ਸਾਰੇ ਸ਼ਾਇਰ ਬੈਠੇ ਨਾਮਵਰ, ਗਾਲਿਬ ਵੀ ਬੈਠਾ, ਸਾਰਿਆਂ ਦੇ ਅੱਗੋਂ ਭੋਜਨ ਪਰੋਸਿਆ ਗਿਆ। ਕਲਮਾ ਪੜ੍ਹਨ ਤੋਂ ਬਾਅਦ ਸਾਰੇ ਮੁਸਲਿਮ ਸ਼ਾਇਰ ਸਨ, ਖਾਣਾ ਆਰੰਭ ਕੀਤਾ ਤੇ ਗਾਲਿਬ ਕੀ ਕਰਦਾ ਹੈ, ਨਾਨ ਤੋੜਦਾ ਹੈ ਸਬਜ਼ੀ ਨਾਲ ਜੋ ਹੈ ਲਾਹ ਕੇ ਫਿਰ ਸ਼ੇਰਵਾਨੀ ਨਾਲ ਲਾਂਦਾ ਹੈ, ਟੋਪੀ ਨਾਲ ਲਾਂਦਾ। ਨਿਜ਼ਾਮ ਦੇਖ ਕੇ ਹੈਰਾਨ ਹੋ ਗਏ, ਇੰਨੀ ਕੀਮਤੀ ਸ਼ੇਰਵਾਨੀ ਪਾਈ ਹੋਈ ਖਰਾਬ ਕਰੀ ਜਾਂਦਾ ਹੈ, ਇਤਨੀ ਕੀਮਤੀ ਟੋਪੀ ਇਹ ਖਰਾਬ ਕਰੀ ਜਾਂਦਾ ਹੈ। ਫਿਰ ਬੁਰਕੀ ਲਾਂਦਾ ਹੈ ਸਾਗ ਸਬਜ਼ੀ ਨਾਲ, ਫਿਰ ਸਲਵਾਰ ਨੂੰ, ਕੁਰਤੇ ਨੂੰ। ਨਹੀਂ ਰਿਹਾ ਗਿਆ ਨਿਜ਼ਾਮ ਹੈਦਰਾਬਾਦ ਕੋਲ। ਗਾਲਿਬ, ਇਹ ਕੀ ਕਰ ਰਿਹਾ? ਰੋਟੀ ਖਿਲਾ ਰਿਹਾ ਕੱਪੜਿਆਂ ਨੂੰ? ਹਾਂ ਨਿਜ਼ਾਮ, ਕੱਪੜੇ ਹੀ ਆਏ ਨੇ, ਗਾਲਿਬ ਤੇ ਆਇਆ ਹੀ ਨਹੀਂ। ਗਾਲਿਬ ਨੂੰ ਵਾਪਸ ਕਰ ਦਿੱਤਾ ਗਿਆ ਸੀ, ਇਹ ਕੱਪੜੇ ਆਏ ਨੇ, ਇਹਨਾਂ ਨੂੰ ਖਿਲਾ ਰਿਹਾ, ਗਾਲਿਬ ਨਹੀਂ ਆਇਆ। ਕਹਿੰਦੇ ਨੇ ਇਸ ਗੱਲ ਨੇ ਵੀ ਨਿਜ਼ਾਮ ਨੂੰ ਜ਼ਾਰੋ ਜ਼ਾਰ ਰੁਲਾਇਆ।
ਕੱਪੜੇ ਆਏ ਨੇ, ਗਾਲਿਬ ਨਹੀਂ ਆਇਆ। ਗਾਲਿਬ ਨੂੰ ਵਾਪਸ ਕਰ ਦਿੱਤਾ ਗਿਆ ਸੀ। ਇਹਨਾਂ ਕੱਪੜਿਆਂ ਨੂੰ ਸਲਾਮ ਕੀਤੀ ਗਈ ਹੈ, ਇਹਨਾਂ ਕੱਪੜਿਆਂ ਦਾ ਸਨਮਾਨ ਕੀਤਾ ਗਿਆ। ਇਸ ਤਰ੍ਹਾਂ ਦਾ ਇੱਕ ਕੀਮਤੀ ਮਨੁੱਖ ਸੀ। ਕਹਿੰਦੇ ਨੇ ਬਾਹਰ ਇਸ ਨੂੰ ਖਾਨਵਾਰ ਮਿਲਿਆ ਜੋ ਪਹਾੜਾਂ ਦੇ ਸੀਨੇ ਚੀਰ ਕੇ ਹੀਰੇ ਲੱਭਦਾ ਸੀ, ਖੁਦਾਈ ਕਰਦਾ ਸੀ, ਬੜਾ ਮਾਲਾ ਮਾਲ ਹੋ ਗਿਆ ਸੀ। ਉਹਨੇ ਗਾਲਿਬ ਨੂੰ ਆਖਿਆ, ਤੂੰ ਮੇਰਾ ਸ਼ਾਗਿਰਦ ਬਣ, ਮੈਂ ਤੈਨੂੰ ਦੱਸਾਂਗਾ ਪਹਾੜਾਂ ਦੇ ਸੀਨੇ ਚੀਰ ਕੇ ਹੀਰੇ ਕਿਵੇਂ ਕੱਢੀਦੇ, ਤੂੰ ਮਾਲਾ ਮਾਲ ਹੋ ਜਾਏਗਾ। ਤੇਰੀ ਸ਼ਾਇਰੀ ਤੇ ਮੈਂ ਪ੍ਰਭਾਵਿਤ ਹਾਂ, ਮੈਂ ਤੈਨੂੰ ਇਹ ਗੁਰ ਦੱਸਾਂਗਾ, ਸ਼ਰਤ ਹੈ ਤੂੰ ਮੇਰਾ ਚੇਲਾ ਬਣ, ਸ਼ਾਗਿਰਦ ਬਣ। ਹੱਸ ਪਿਆ ਗਾਲਿਬ, ਕਹਿੰਦਾ ਫਿਰ ਤੂੰ ਮੇਰਾ ਚੇਲਾ ਬਣ। ਹੁਣ ਉਹ ਬੜਾ ਹੈਰਾਨ, ਜੌਹਰੀ ਸੀ ਬਹੁਤ ਵੱਡਾ, ਹੀਰੇ ਜਵਾਹਰਾਤ ਦਾ ਉਸਦਾ ਬਹੁਤ ਵੱਡਾ ਧੰਦਾ, ਤੇ ਖੁਦ ਬੜੀਆਂ ਬੜੀਆਂ ਖਾਣਾਂ ਦੇ ਚੋਂ ਮਜ਼ਦੂਰ ਲਵਾ ਕੇ ਹੀਰੇ ਲੱਭਦਾ ਰਹਿੰਦਾ ਸੀ। ਤੇ ਗਾਲਿਬ ਦੀ ਭਲਾਈ ਵਾਸਤੇ ਬਈ ਇਹ ਅਮੀਰ ਹੋ ਜਾਏ, ਧਨਾਢ ਹੋ ਜਾਏ, ਤੂੰ ਮੇਰਾ ਚੇਲਾ ਬਣ, ਪਹਾੜਾਂ ਦੇ ਸੀਨੇ ਚੀਰ ਕੇ ਹੀਰੇ ਕਿਵੇਂ ਲੱਭੀਦੇ ਨੇ ਮੈਂ ਤੈਨੂੰ ਦੱਸਾਂਗਾ। ਗਾਲਿਬ ਕਹਿੰਦੇ ਨੇ ਤੂੰ ਫਿਰ ਮੇਰਾ ਚੇਲਾ ਬਣ। ਕਿਉਂ? ਉਹਨੇ ਬੜੀ ਕੀਮਤੀ ਗੱਲ ਕੀਤੀ ਹੈ। ਸੁਖਨ ਕਿਆ ਕਹਿ ਨਹੀਂ ਸਕਤੇ, ਜੋਇਆ ਹੂੰ ਜੋ ਜੌਹਰ ਕਾ, ਜਿਗਰ ਕਿਆ ਹਮ ਨਹੀਂ ਰਖਤੇ, ਜੋ ਖੋਦੇ ਜਾ ਕੇ ਮੈਦਾਨ ਕੋ। ਐ ਮੇਰੇ ਮਿੱਤਰ, ਪਹਾੜਾਂ ਦੇ ਸੀਨੇ ਤੇ ਮੈਂ ਤਾਂ ਚੀਰਾਂ ਜੇ ਮੈਂ ਆਪਣਾ ਸੀਨਾ ਨਾ ਰੱਖਦਾ ਵਾਂ। ਤੂੰ ਚੀਰ ਪਹਾੜਾਂ ਦੇ ਸੀਨੇ, ਚਮਕਦੇ ਪੱਥਰ ਲੱਭੇਗਾ, ਮੈਂ ਆਪਣਾ ਸੀਨਾ ਚੀਰਾਂਗਾ, ਰੱਬ ਦੀ ਗੱਲ ਲੱਭਾਂਗਾ, ਖੁਦਾ ਦਾ ਕਲਾਮ ਲੱਭਾਂਗਾ, ਅਲਹਾਮ ਲੱਭਾਂਗਾ। ਤੂੰ ਲੱਭ ਚਮਕਦੇ ਪੱਥਰ, ਮੈਂ ਚਮਕਦਾ ਹੋਇਆ ਗਿਆਨ ਲੱਭਾਂਗਾ। ਪਹਾੜਾਂ ਦੇ ਸੀਨੇ ਤੇ ਮੈਂ ਤਾਂ ਚੀਰਾਂ ਜੇ ਮੈਂ ਆਪਣਾ ਸੀਨਾ ਨਾ ਰੱਖਦਾ। ਪ੍ਰਭੂ ਦਾ ਨਾਮ ਜਦ ਵੀ ਪ੍ਰਗਟ ਹੁੰਦਾ ਹੈ, ਆਪਣੇ ਸੀਨੇ ਚੋਂ ਪ੍ਰਗਟ ਹੁੰਦਾ। ਕਹਿੰਦੇ ਨੇ ਹਨੂਮਾਨ ਨੇ ਸੀਨਾ ਚੀਰਿਆ ਤੇ ਰਾਮ ਦੇ ਦਰਸ਼ਨ ਕਰਾਏ। ਦਰਅਸਲ ਸਮਝਾਉਣ ਦਾ ਉਹਨਾਂ ਦਾ ਇੱਕ ਢੰਗ ਹੈ ਕਹਾਣੀਕਾਰ ਦਾ। ਆਪਣੇ ਅੰਦਰ ਪ੍ਰਵੇਸ਼ ਕਰਕੇ ਹੀ ਨੌ ਨਾਮ ਦੀ ਪ੍ਰਾਪਤੀ ਆਉਂਦੀ ਹੈ, ਉਂਝ ਨਹੀਂ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ, ਕੋਈ ਖੋਜ ਤੇ ਕਰੇ ਇਸ ਮਨ ਕੋ, ਕੋਈ ਖੋਜੋ ਭਾਈ ਮਨ ਖੋਜਤ ਨਾਮ ਨੌ ਨਿਧ ਭਾਈ। ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਧਰਮ ਦੀ ਖੋਜ ਮਨ ਦੀ ਖੋਜ ਹੈ। ਹੋ ਸਕਦਾ ਕਿਸੇ ਪਹਾੜ ਦੀ ਖੁਦਾਈ ਕਰੇ ਕੋਈ ਤੇ ਹੀਰਾ ਨਾ ਲੱਭੇ, ਐਸਾ ਹੋ ਹੀ ਨਹੀਂ ਸਕਦਾ ਕੋਈ ਮਨ ਦੀ ਗਹਿਰਾਈ ਚਲਾ ਜਾਏ ਤੇ ਪ੍ਰਭੂ ਦਾ ਨਾਮ ਨਾ ਲੱਭੇ।
ਬਿਖਿਆ ਭੁੱਖਾ ਕੋ ਨਹੀਂ, ਸਭ ਕੀ ਗਾਂਠੜੀ ਲਾਲ, ਪਰ ਗਾਂਠ ਖੋਲ ਦੇਖੇ ਨਹੀਂ, ਯਾ ਬਿਧ ਭਏ ਕੰਗਾਲ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮਕਾਲੀ ਹੋਏ ਨੇ ਕਵੀ ਭਗਤ ਭਿੱਖਾ ਜੀ। ਕਹਿੰਦੇ ਨੇ ਸਭ ਬਾਦਸ਼ਾਹ ਨੇ, ਪਰ ਕੀਤਾ ਕੀ ਜਾਏ, ਗਠੜੀ ਖੋਲ ਕੇ ਨਹੀਂ ਦੇਖਦੇ। ਬਿਖਿਆ ਭੁੱਖਾ ਕੋ ਨਹੀਂ, ਸਭ ਕੀ ਗਾਂਠੜੀ ਲਾਲ, ਪਰ ਗਾਂਠ ਖੋਲ ਦੇਖੇ ਨਹੀਂ, ਯਾ ਬਿਧ ਭਏ ਕੰਗਾਲ।
ਗਿਆਨ ਦਾ ਸਾਗਰ, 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 ਗਿਆਨ ਦਾ ਸਾਗਰ।